I, V.P. Singh Badnore, do swear in the name of God that I will faithfully discharge the functions of the Governor of Punjab.
Punjab ਦੇ ਨਵੇਂ ਰਾਜਪਾਲ V.P. Singh Badnore ਨੇ ਆਪਣਾ ਅਹੁਦਾ ਸੰਭਾਲਿਆ ਹੈ। ਰਾਜਸਥਾਨੀ ਪਗੜੀ ਦੇ ਵਿੱਚ ਪੰਜਾਬ ਰਾਜ ਭਵਨ ਪਹੁੰਚੇ ਬਦਨੌਰ ਨੇ ਅਹੁਦੇ ਦੀ ਸਹੁੰ ਚੁੱਕੀ। ਸਮਾਗਮ ਦੇ ਵਿੱਚ ਪੰਜਾਬ ਅਤੇ ਕੇਂਦਰ ਸਰਕਾਰ ਦੇ ਕਈ ਵੱਡੇ ਮੰਤਰੀ ਅਤੇ ਆਗੂ ਪੁੱਜੇ ਹੋਏ ਸਨ। ਸਟੇਜ ਤੇ ਨਵੇਂ ਰਾਜਪਾਲ ਦੇ ਨਾਲ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਐਸ.ਜੇ. ਵਜੀਫਦਾਰ ਮੌਜੂਦ ਸਨ। ਸਮਾਗਮ ਦੇ ਵਿੱਚ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਪੰਜਾਬ ਦੇ ਕੈਬਨਿਟ ਮੰਤਰੀਆਂ ਸਮੇਤ ਕੇਂਦਰੀ ਮੰਤਰੀ ਮੇਨਕਾ ਗਾਂਧੀ ਅਤੇ ਰਾਜੀਵ ਪ੍ਰਤਾਪ ਸਿੰਘ ਰੂੜੀ ਵੀ ਸ਼ਾਮਲ ਹੋਏ। ਤੇ ਹੁਣ ਇੱਕ ਨਜ਼ਰ ਮਾਰ ਲੈਂਦੇ ਹਾਂ V.P. Singh Badnore ਦੇ ਸਿਆਸੀ ਸਫ਼ਰ ਤੇ। 69 ਸਾਲਾਂ ਬਦਨੌਰ ਰਾਜਸਥਾਨ ਦੇ ਭਿਲਵਾੜਾ ਹਲਕੇ ਤੋਂ 4 ਵਾਰ ਵਿਧਾਇਕ ਰਹੇ ਨੇ। ਉਹ ਸਭ ਤੋਂ ਪਹਿਲਾਂ ਸਾਲ 1977 ਤੋਂ 1980 ਤੱਕ ਵਿਧਾਇਕ ਰਹੇ, ਫਿਰ ਦੂਜੀ ਵਾਰ 1985 ਤੋਂ 1990 ਤੱਕ, ਤੀਜੀ ਵਾਰ 1993 ਤੋਂ 1998 ਤੱਕ ਅਤੇ ਫਿਰ ਚੌਥੀ ਵਾਰ 1998 ਤੋਂ 1999 ਤੱਕ ਵਿਧਾਇਕ ਰਹੇ। ਵਿਧਾਇਕ ਵਜੋਂ ਆਖਰੀ ਵਾਰ ਉਹ ਸਿੰਚਾਈ ਮੰਤਰੀ ਵੀ ਰਹੇ। ਇਸ ਤੋਂ ਬਾਅਦ 1999 ਤੋਂ 2004 ਅਤੇ ਫਿਰ 2004 ਤੋਂ 2009 ਤੱਕ ਉਹ ਲੋਕ ਸਭਾ ਮੈਂਬਰ ਰਹੇ। ਜੁਲਾਈ 2010 ਵਿੱਚ ਰਾਜ ਸਭਾ ਮੈਂਬਰ ਚੁਣੇ ਗਏ ਤੇ ਹੁਣ ਸਾਲ 2016 ਵਿੱਚ ਉਹ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਣਾਏ ਗਏ ਨੇ। ਹਾਲਾਂਕਿ ਬਦਨੌਰ ਤੋਂ ਪਹਿਲਾਂ ਚੰਡੀਗੜ੍ਹ ਦੇ ਲਈ ਵੱਖਰੇ ਪ੍ਰਸ਼ਾਸਕ ਦਾ ਐਲਾਨ ਕੀਤਾ ਗਿਆ ਸੀ, ਪਰ ਪੰਜਾਬ ਸਰਕਾਰ ਦੇ ਦਬਾਅ ਕਾਰਨ ਕੇਂਦਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਸੀ।